ਗੈਂਗਸਟਰ ਕਹੂੰਗਾ, ਲੱਖਾ ਗੈਂਗਸਟਰ, ਠੀਕ ਆ। ਤੂੰ ਉਹ ਲੱਖਾ, ਤੂੰ ਆਪਣੇ ਮੂੰਹੋਂ ਕਹਿ ਰਿਹਾ ਮੇਰੇ ਤੇ ਪਰਚੇ ਹੋਏ ਨੇ, ਤੂੰ ਇਹ ਵੀ ਕਲੀਅਰ ਕਰਦਾ ਇੰਟਰਵਿਊ 'ਚ, ਪਰਚੇ ਕਾਹਦੇ ਹੋਏ ਨੇ ਤੇਰੇ ਤੇ? ਲੋਕਾਂ ਦੇ ਨਜਾਇਜ਼ ਕਬਜ਼ੇ ਕਰਦਾ ਸੀ, ਉਹਦੇ ਪਰਚੇ, ਠੀਕ ਆ। ਕਾਲਜਾਂ ਦੇ ਵਿੱਚ ਤਲਵਾਰਾਂ ਲੈ ਲੈ ਵੜਦਾ ਸੀ, ਬਹੁਤ ਵਧੀਆ ਪੰਜਾਬ ਦਾ ਉਹ ਕਰਦਾ ਸੀ ਤੂੰ, ਉਹ ਤੀ। ਤੇ 2012 ਦੀ ਤੈਨੂੰ ਮੈਂ ਗੱਲ ਦੱਸਦਾ, 11 ਦੀ, 2011 ਦੀ ਵਰਲਡ ਕੱਪ ਦਾ ਕੈਂਪ ਲੱਗਿਆ ਸੀ, ਤੂੰ ਉੱਥੇ ਵੀ ਬਦਮਾਸ਼ੀ ਕਰਨ ਆਇਆ ਸੀ ਕਿਸੇ ਦੇ ਕਹਿਣ ਤੇ, ਠੀਕ ਆ। ਤੂੰ ਸਾਧ ਬੰਦੇ ਨੂੰ ਭੰਡ ਰਿਹਾ, ਬਿੱਟੂ ਦੁਗਾਲ ਨੂੰ, ਧੰਨੇ ਭਗਤ ਨੂੰ, ਜਿਹਨੇ ਇੰਨੀ ਤਕੜੀ ਕੌਡੀ ਖੇਡੀ ਆ, ਠੀਕ ਆ। ਤੂੰ ਉਹਦੀ ਮਿੱਟੀ ਪੱਟਣ ਲੱਗਿਆ ਪਿਆ। ਤੇ ਉਹ ਇੰਨੀ ਤਕੜੀ ਕੌਡੀ, ਚੱਲ ਕੋਈ ਵੀ ਇਨਸਾਨ ਆ, ਐਂਡ ਆਫ ਐਂਡ ਤੇ ਜਾ ਕੇ ਕਿਸੇ ਗਲਤ ਰਾਹ ਪੈ ਜਾਂਦਾ, ਕੋਈ ਦਾਰੂ ਪੀਣ ਲੱਗ ਜਾਂਦਾ, ਠੀਕ ਆ। ਪਰ ਜਿੰਨਾ ਟਾਈਮ ਉਹ ਕੌਡੀ ਖੇਡਿਆ, ਉਹ ਜੱਟ ਆਪਣੇ ਪੱਟਾਂ ਦੇ ਜ਼ੋਰ ਤੇ ਖੇਡਿਆ ਤੇ ਦੁਨੀਆ ਮਨਾਈ ਆ ਉਹਨੇ, ਠੀਕ ਆ। ਤੂੰ ਉਹਦੇ ਕਮਰੇ 'ਚ ਬੈਠਾ ਸੀ ਤੇ ਦੋ ਪਲੇਅਰ ਹੋਰ ਸੱਦੇ ਸੀ ਉੱਥੇ, ਜਦਕਿ ਪਲੇਅਰਾਂ ਦੀ ਆਪਸ ਵਿੱਚ 100 ਚੌੜ ਕਰਦੇ ਨੇ, ਤੂੰ ਉੱਥੇ ਬਦਮਾਸ਼ੀ ਕਰਨ ਆਇਆ ਸੀ। ਤੇ 2012 ਦੀ ਤੈਨੂੰ ਮੈਂ ਖੁਦ ਆਪਣੀ ਹੱਡ ਬੀਤੀ ਦੱਸਦਾ, ਲੱਖੇ ਸਿਧਾਣਾ, ਤੁਹਾਡੇ ਬਠਿੰਡੇ ਏਰੀਏ ਦੇ ਵਿੱਚ ਇੱਕ ਥਾਵੇਂ ਅਕਾਲੀ ਸਰਕਾਰ ਦੀ ਸੀਨੀਅਰ ਨੈਸ਼ਨਲ ਦੇ ਟਰਾਇਲ ਹੋ ਰਹੇ ਸੀ, ਓਕੇ, ਯਾਦ ਹੋਊ ਤੇਰੇ ਵੀ। ਤੇਰੇ ਨਾਲ ਪੰਜ ਸੱਤ ਤੇ ਗੰਨਾਂ ਚੱਕੀ ਬੰਦੇ ਫਿਰਦੇ ਸੀ, ਜਦ ਤੂੰ ਮੈਨੂੰ ਘੇਰਿਆ ਸੀ ਗਰਾਊਂਡ 'ਚ, ਜਦ ਕਿਸ ਮੈਨੂੰ ਕਹਿ ਰਿਹਾ ਸੀ ਤੂੰ ਕਾਰ 'ਚੋਂ ਹਿੱਸਾ ਦੇ ਪਲੇਅਰ ਨੂੰ ਕਿਸੇ ਨੂੰ, ਠੀਕ ਆ। ਜਦ ਕਿ ਨਾ ਤਾਂ ਮੈਂ ਟੀਮ 'ਚ ਖੇਡਦੇ, ਮੇਰੇ ਪਿੰਡ ਦੀ ਟੀਮ ਸੀ, ਕਿਸੇ ਟੀਮ 'ਚ ਖੇਡਦਾ ਸੀ, ਨਾ ਕਿ ਮੈਂ ਬੈਸਟ ਨਿਕਲਿਆ ਸੀ, ਬੈਸਟ ਵੀ ਕੋਈ ਹੋਰ ਪਲੇਅਰ ਸੀ, ਤੇ ਮੈਂ ਕਾਰ 'ਚ ਹਿੱਸਾ ਕਿੱਦਾਂ ਦਿੰਦਾ? ਤੂੰ ਉਦੋਂ ਮੇਰੇ ਤੇ ਗੈਂਗਸਟਰੀ ਕਰਦਾ। ਇਹ ਜਿਹੜੀ ਤੂੰ ਕਹਿੰਦਾ ਕਬੱਡੀ 'ਚ ਗੈਂਗਸਟਰੀ ਅੱਜ ਆਈ ਹੈ ਨਾ, ਇਹ ਤੁਸੀਂ ਲਿਆ ਕੇ ਵਾੜੀ ਆ, ਤੁਹਾਡੇ ਬੀਜੇ ਹੋਏ ਕੰਡੇ ਤੁਹਾਡੇ ਮੂਹਰੇ ਆ ਰਹੇ ਨੇ ਲੱਖੇ ਸਿਧਾਣਿਆ, ਠੀਕ ਹੈ ਨਾ। ਗੈਂਗਸਟਰੀ ਪਣਾ ਤੁਸੀਂ ਕੌਡੀ 'ਚ ਲੈ ਕੇ ਆਏ ਹੋ। ਤੂੰ ਉਦੋਂ ਬਦਮਾਸ਼ੀ ਕਰਦਾ ਸੀ, ਅੱਜ ਪੰਜਾਬ ਦਾ ਸੇਵਾਦਾਰ ਬਣਿਆ ਫਿਰਦਾ ਵਾ। ਹਾਂ, ਤੇਰੇ ਜਿੰਨਾ ਕੋਈ ਸੁੱਚਾ ਬੰਦਾ ਨਹੀਂ ਹੈਗਾ ਗਾ, ਤੂੰ ਸਾਫ ਸੁਥਰਾ, ਤੂੰ ਗੈਂਗਸਟਰ ਆ। ਕਬੱਡੀ 'ਚ ਵੀ ਗੈਂਗਸਟਰੀ ਤੁਸੀਂ ਲਿਆਉਣ ਵਾਲੇ ਹੋ। ਅੱਜ ਤੁਹਾਡੇ ਕੰਡੇ ਬੀਜੇ ਹੋਏ ਮੂਹਰੇ ਆ ਰਹੇ ਨੇ, ਸਾਨੂੰ ਭੁਗਤਣੇ ਪੈ ਰਹੇ ਹਨ ਆਹ ਪਲੇਅਰਾਂ ਨੂੰ ਤੁਹਾਡੇ ਬੀਜੇ ਹੋਏ, ਜਦ ਤੁਸੀਂ ਬਦਮਾਸ਼ੀਆਂ ਕਰਦੇ ਸੀ, ਠੀਕ ਆ। ਤੂੰ ਸਭ ਤੋਂ ਇਲਜ਼ਾਮ ਲਾ ਰਿਹਾ ਸੰਦੀਪ ਬਾਈ ਤੇ ਗਾ ਹਾਂ, ਇੱਕ ਪਲੇਅਰ, ਇੱਕ ਵੀ ਪਲੇਅਰ ਹੱਥ ਖੜ੍ਹਾ ਕਰਕੇ ਕਹਿ ਦੇਵੇ ਵੀ ਹਾਂ, ਸਾਨੂੰ ਸੰਦੀਪ ਨੇ ਫੋਨ ਕਰਾਇਆ ਤੇ ਖਿਡਾਇਆ ਆਪਣੀ ਫੈਡਰੇਸ਼ਨ ਜਾਂ ਸ਼ਾਹਕੋਟ, ਜਿਹੜੀ ਉਹਦੀ ਆਪਣੀ ਟੀਮ ਸੀ, ਬਾਬਾ ਸੱਚੈਨ ਦਾਸ ਕਬੱਡੀ ਕਲੱਬ ਸ਼ਾਹਕੋਟ, 2014 ਤੋਂ ਚੱਲਦੀ ਆ ਰਹੀ ਆ। ਪਹਿਲੇ ਸਾਲ 2014 'ਚ ਬਣੀ ਸੀ। ਇੱਕ ਵੀ ਪਲੇਅਰ ਕਹਿ ਦੇਵੇ ਵੀ ਹਾਂ, ਸਾਨੂੰ ਸੰਦੀਪ ਫੋਨ ਕਰਦਾ ਸੀ ਬਸ ਤੁਸੀਂ ਖੇਡੋ, ਠੀਕ ਆ ਨਾ। ਜਿਵੇਂ ਤੂੰ ਕਹਿ ਰਿਹਾ ਨਾ ਵੀ ਖਾਲੀ ਹੱਥ ਆਇਆ, ਖਾਲੀ ਹੱਥ ਗਏ, ਲੋਕ ਕਹਿੰਦੇ ਨੇ, ਕਹਿੰਦਾ ਖਾਲੀ ਹੱਥ ਆਇਆ।